ਐਮਪੀ Amritpal ਸਿੰਘ, ਉਹਨਾਂ ਦੀ ਪਾਰਟੀ ਬਣਦੀ ਹੈਗੀ। Amritpal ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ?
ਜੇ ਉਸ ਪਲੇਟਫਾਰਮ ਤੇ ਉਹ ਆਉਂਦੇ ਆ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਮੂਹਰੇ ਤਾਂ ਕਿਸੇ ਨਾ ਕਿਸੇ ਨੂੰ ਲਾਉਣਾ ਹੀ ਪੈਣਾ ਨਾ।
ਪਰ ਬਿਕਰਮ ਮਜੀਠੀਆ ਹੋਣ, ਸੁਖਬੀਰ ਸਿੰਘ ਬਾਦਲ ਹੋਣ, ਇਹ ਲਗਾਤਾਰ ਅਟੈਕ ਕਰ ਰਹੇ ਨੇ Amritpal ਹੋਣਾ ਦੇ ਉੱਪਰ, ਉਹਨਾਂ ਦੇ ਸਿਆਸਤ ਦੇ ਉੱਪਰ। ਉਹ ਇਹ ਤਾਂ ਕਹਿੰਦੇ ਨੇ ਕਿ ਉਹ ਏਜੰਸੀਆਂ ਦੇ ਨੇ।
ਤਾਂ ਹੁਣ ਪਰਮਾਤਮਾ ਹੀ ਜਾਣਦਾ।
ਤੇ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਹੋਣਾ ਦੀ ਸਿਆਸਤ ਦੇ ਵਿੱਚ ਕੀ ਫਰਕ ਹੈ?
ਜ਼ਮੀਨ ਅਸਮਾਨ ਦਾ।
ਨਹੀਂ ਬਣੋਗੇ ਪ੍ਰਧਾਨ ਤੁਸੀਂ?
ਸਾਹਮਣੇ ਆ ਜਾਣਾ। ਨਹੀਂ, ਫਿਰ ਤਾਂ ਫਰਕ ਹੀ ਰਹਿ ਗਿਆ। ਤੁਸੀਂ ਐਦਾਂ ਨਹੀਂ,
ਕਿਤੇ ਤਿਆਗ 'ਚ ਇਹ ਤਾਂ ਨਹੀਂ ਕਿਤੇ ਤੁਸੀਂ ਸਿਆਸਤ ਹੀ ਛੱਡ ਦੋ ਕੱਲ੍ਹ, ਤੁਸੀਂ ਕਹੋ ਕਿ ਨਹੀਂ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ?
ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ।
ਕੀ ਅਕਾਲੀ ਦਲ ਸੁਧਾਰ ਲਹਿਰ ਦਾ ਜਿਹੜਾ ਕੱਲ੍ਹ ਨੂੰ ਕੋਈ ਇਲੈਕਸ਼ਨ ਜੋ ਲੜਦੇ ਨੇ ਤਾਂ ਉਦੋਂ ਅਲਾਇੰਸ ਹੋ ਸਕਦਾ ਬੀਜੇਪੀ ਨਾਲ?